ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਸਭ ਦਾ ਸਵਾਗਤ ਹੈ Sandhu Cultural Boutique ਤੇ Harmeet Arshdeep ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਰੱਖੜੀ ਦਾ ਤਿਉਹਾਰ ਆ ਰਿਹਾ ਆ ਤੇ ਉਹਦੇ ਕਰਕੇ ਅੱਜ ਮੈਂ ਤੁਹਾਨੂੰ ਸੋਹਣੇ ਸੋਹਣੇ ਜਿਹੜੇ ਆ ਸੂਟ ਦਿਖਾਵਾਂਗੀ। ਤੇ ਆਪਣੇ ਜਿੱਦਾਂ ਵਲੌਗ ਆ ਥੋੜੇ ਲੇਟ ਆਉਂਦੇ ਆ, ਉਹਦੇ ਲਈ ਸੌਰੀ ਆ। ਤੇ ਪਰ ਹੁਣ ਆਪਾਂ ਤੁਹਾਨੂੰ ਜਲਦੀ ਤੋਂ ਜਲਦੀ ਵਲੌਗ ਲੈ ਕੇ ਆਇਆ ਕਰਾਂਗੇ ਤੇ ਤੁਹਾਨੂੰ ਸੋਹਣੇ ਸੋਹਣੇ ਸੂਟ ਦਿਖਾਇਆ ਕਰਾਂਗੇ। ਅੱਜ ਵੀ ਮੈਂ ਤੁਹਾਨੂੰ ਸੋਹਣੇ ਜਿਹੇ ਥੋੜੇ ਜਿਹੇ ਸੂਟ ਦਿਖਾਊਂਗੀ, ਮਤਲਬ ਲਾਈਕ ਜਿੱਦਾਂ ਹੁਣ ਤੁਹਾਨੂੰ ਪਤਾ ਵਾ ਕਿ ਸੀਜ਼ਨ ਵੀ ਸਟਾਰਟ ਹੋ ਜਾਣਾ ਆ ਵਿਆਹਾਂ ਸ਼ਾਦੀਆਂ ਦਾ, ਤੇ ਉਹਨਾਂ ਦੇ ਲਈ ਵੀ ਸੂਟ ਬਹੁਤ ਸੋਹਣੇ ਹੈਗੇ ਆ ਆਪਣੇ ਕੋਲੇ। ਤੇ ਬਾਕੀ ਜੇ ਮਤਲਬ ਰੱਖੜੀ ਦੇ ਲਈ ਵੀ ਜਿੰਨਾਂ ਨੇ ਤੁਸੀਂ ਲੈਣੇ ਹੋਣ ਤੇ ਤੁਸੀਂ ਲੈ ਸਕਦੇ ਆ। ਤੇ ਕਈਆਂ ਦੇ ਨਾ ਮਨ 'ਚ ਮਤਲਬ ਇਹ ਡਾਊਟ ਹੁੰਦਾ ਹੈਗਾ ਆ ਕਿ ਪਾਰਸਲ ਤੁਹਾਡੇ ਲਾਈਕ ਜਿੱਦਾਂ ਇੱਧਰ ਯੂਪੀ ਵਾਲੀ ਸਾਈਡ ਤੇ ਹੋ ਗਿਆ, ਹਰਿਆਣਾ, ਰਾਜਸਥਾਨ, ਸਾਰੀ ਜਗ੍ਹਾ ਤੇ ਅਸੀਂ ਪਾਰਸਲ ਜਿਹੜੇ ਆ ਉਹ ਭੇਜਦੇ ਆ। ਕਈਆਂ ਨੂੰ ਹੁੰਦਾ ਸ਼ਾਇਦ ਇੱਧਰ ਪਾਰਸਲ ਨਹੀਂ ਆਉਂਦੇ ਹੈਗੇ, ਆਪਾਂ ਸਾਰੀ ਜਗ੍ਹਾ ਤੇ ਹੀ ਪਾਰਸਲ ਭੇਜ ਦਿੰਦੇ ਆ। ਲਾਈਕ ਜਿੱਦਾਂ ਕਈਆਂ ਦੇ ਹੁੰਦੇ ਆ ਪਿੰਡ ਛੋਟੇ ਛੋਟੇ, ਉੱਥੇ ਵੀ ਆਪਾਂ ਪਾਰਸਲ ਭੇਜਦੇ ਹੈਗੇ ਆ। ਤੇ ਬਾਕੀ ਜਿੱਦਾਂ ਦੇ ਵੀ ਤੁਸੀਂ ਸੂਟ ਆਪਣੇ ਕਸਟਮਾਈਜ਼ ਕਰਵਾਉਣੇ ਹੁੰਦੇ ਆ, ਤੁਸੀਂ ਕਰਵਾ ਸਕਦੇ ਆ, ਆਪਣੇ ਡਿਜ਼ਾਈਨ ਦੇ ਸਕਦੇ ਆ, ਸੇਮ ਤੁਹਾਨੂੰ ਉੱਦਾਂ ਦੇ ਡਿਜ਼ਾਈਨ ਦੇ ਵਿੱਚ ਸੂਟ ਮਿਲ ਜੂਗਾ। ਜੇ ਤੁਸੀਂ ਆਪਣਾ ਫੈਬਰਿਕ ਦੇ ਕੇ ਵੀ ਰੈਡੀ ਕਰਵਾਉਣੇ ਹੁੰਦੇ ਆ ਤੇ ਤੁਸੀਂ ਤਾਂ ਵੀ ਇੱਥੇ ਆ ਸਕਦੇ ਆ ਸਾਡੀ ਬੁਟੀਕ ਤੇ, ਆਪਣਾ ਫੈਬਰਿਕ ਦੇ ਕੇ ਆਪਣਾ ਜੋ ਵੀ ਡਿਜ਼ਾਈਨ ਆ ਉਹ ਸਿਲੈਕਟ ਕਰਕੇ ਤੁਸੀਂ ਦੱਸ ਸਕਦੇ ਆ। ਤੇ ਆਜੋ ਹੁਣ ਮੈਂ ਤੁਹਾਨੂੰ ਸੂਟ ਦਿਖਾਉਂਦੀ ਆ ਸੋਹਣੇ ਸੋਹਣੇ ਜਿਹੇ। ਇਹ ਸੂਟ ਆਪਣੇ ਕੋਲੇ ਹੈਗਾ ਆ ਜੀ ਟਿਸ਼ੂ ਸਿਲਕ ਦੇ ਵਿੱਚ, ਬਹੁਤ ਜ਼ਿਆਦਾ ਪਿਆਰਾ ਸੂਟ ਬਣਿਆ ਆ। ਜਿਹੜੀ ਸ਼ਰਟ ਦਾ ਫੈਬਰਿਕ ਹੈਗਾ ਪੂਰਾ ਸ਼ਾਈਨਿੰਗ ਫੈਬਰਿਕ ਆ, ਤੁਸੀਂ ਦੇਖ ਸਕਦੇ ਆ ਕਿੰਨਾ ਸੋਹਣਾ ਹੈਂਡ ਦੇ ਨਾਲ ਸਾਰਾ ਇਹਦੇ ਤੇ ਕੰਮ ਕੀਤਾ ਗਿਆ ਆ, ਥ੍ਰੈਡ ਸਿੱਪੀ ਸਾਰਾ ਦਾ ਯੂਜ਼ ਹੋਇਆ ਆ। ਤੇ ਜਿਹੜਾ ਇਹਦਾ ਤੁਸੀਂ ਚੈੱਕ ਕਰੋ, ਇਹਦਾ ਜਿਹੜਾ ਘੇਰਾ ਆ ਉਹ ਵੀ ਬਹੁਤ ਜ਼ਿਆਦਾ ਹੈਵੀ ਬਣਿਆ ਹੋਇਆ ਆ। ਤੇ ਪਲੇਨ ਇਹਦੀ ਬਾਟਮ ਹੈਗੀ ਆ, ਉਹ ਵੀ ਮਤਲਬ ਸੇਮ ਸ਼ਾਈਨੀ ਜਿਹੜੇ ਆ ਆ ਤੁਸੀਂ ਚੈੱਕ ਕਰ ਸਕਦੇ ਆ। ਮਤਲਬ ਸੇਮ ਜਿਹੜਾ ਹੈਗਾ ਆ ਨਾ ਕੱਪੜਾ ਸ਼ਰਟ ਨਾਲ ਦਾ ਉਹ ਨਹੀਂ ਹੈਗਾ, ਇਹ ਮਤਲਬ ਅਲੱਗ ਹੈਗਾ ਆ ਫੈਬਰਿਕ, ਤੇ ਇਹ ਹੈਗਾ ਇਹ ਵੀ ਸ਼ਾਈਨਿੰਗ ਦੇ ਵਿੱਚ ਆ। ਤੇ ਤੁਸੀਂ ਹੁਣ ਇਹਦਾ ਦੁਪੱਟਾ ਚੈੱਕ ਕਰਿਓ, ਦੁਪੱਟਾ ਵੀ ਇਹਦਾ ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਆ। ਇੱਧਰ ਵੇਖੋ, ਚਾਰੋਂ ਸਾਈਡ ਜਿਹੜਾ ਆ ਇਹ ਇਹਦਾ ਬਾਰਡਰ ਤੇ ਵਰਕ ਆ, ਆ ਤੁਸੀਂ ਚੈੱਕ ਕਰ ਸਕਦੇ ਆ, ਸਾਰੀ ਵਿੱਚ ਜਿਹੜੀ ਆ ਉਹ ਬਿੰਦੀ ਪਈ ਹੋਈ ਆ। ਆ ਦੇਖੋ ਚਾਰੋਂ ਸਾਈਡ ਬਾਰਡਰ ਤੇ ਕੰਮ ਕੀਤਾ ਗਿਆ ਆ। ਤੇ ਦੁਪੱਟਾ ਵੀ ਪੂਰਾ ਹੈਵੀ ਲੁੱਕ ਦੇ ਵਿੱਚ ਇਹਦਾ ਹੈਗਾ ਆ। ਤੇ ਇਹ ਆਪਣੇ ਕੋਲੇ ਹੈਗਾ ਆ ਬਤਾਲੀ ਸੌ ਦੀ ਰੇਂਜ ਵਿੱਚ। ਤੇ ਇਹਦੇ ਵਿੱਚ ਮੈਂ ਤੁਹਾਨੂੰ ਜਿਹੜੀਆਂ ਸ਼ੇਡਸ ਆ ਉਹ ਹੋਰ ਦਿਖਾ ਦਿੰਦੀ ਆ। ਆਹ ਆਪਣੇ ਕੋਲੇ ਇਹਦੇ ਵਿੱਚ ਸ਼ੇਡਸ ਅਵੇਲੇਬਲ ਨੇ, ਤੁਸੀਂ ਚੈੱਕ ਕਰ ਸਕਦੇ ਆ। ਪੀਚ ਆ, ਫਰੋਜ਼ੀ ਆ, ਲਾਈਟ ਪਰਪਲ ਜੀ ਸ਼ੇਡ ਆ। ਤੇ ਜਿੰਨੇ ਵੀ ਲੈਣਾ ਹੈਗਾ ਆ, ਮੇਰਾ ਸਕਰੀਨ ਤੇ ਨੰਬਰ ਆਉਂਦਾ ਹੈਗਾ ਵਾ, ਇਹਦੇ ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਆ ਜੀ। ਤੇ ਛੇਤੀ ਤੋਂ ਛੇਤੀ ਮੈਸੇਜ ਕਰੋ ਤਾਂ ਕਿ ਆਪਾਂ ਤੁਹਾਡੇ ਜਿਹੜੇ ਸੂਟ ਆ ਪਾਰਸਲ ਕਰ ਸਕੀਏ। ਬਤਾਲੀ ਸੌ ਦੀ ਰੇਂਜ ਵਿੱਚ ਇਹ ਚਾਰੇ ਸੂਟ।
ਹੁਣ ਮੈਂ ਤੁਹਾਨੂੰ ਸੂਟ ਦਿਖਾਉਣ ਲੱਗੀ ਹਾਂ। ਇਹ ਵੀ ਬਹੁਤ ਸੋਹਣਾ ਸੂਟ ਬਣਿਆ ਹੋਇਆ ਹੈ, ਸ਼ਿਫੋਨ ਫੈਬਰਿਕ ਦੇ ਉੱਪਰ ਸੂਟ ਬਣਿਆ ਆ ਪੂਰਾ। ਇਹਦੇ ਤੇ ਵੀ ਜਿਹੜਾ ਆ ਥ੍ਰੈਡ ਵਰਕ ਹੋਇਆ ਆ, ਤਾਂ ਤੁਸੀਂ ਦੇਖ ਸਕਦੇ ਆ। ਤੇ ਸਿੱਪੀ ਦਾ ਵਿੱਚ ਇਹਦੇ ਵੱਡੀ ਸਿੱਪੀ ਵੀ ਲੱਗੀ ਹੋਈ ਆ, ਛੋਟੀ ਵੀ ਆ। ਤੇ ਪੂਰੀ ਸ਼ਰਟ ਤੁਸੀਂ ਦੇਖ ਸਕਦੇ, ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਆ। ਘੇਰਾ ਵੀ ਸੇਮ ਦੇਖਿਓ, ਕੱਟ ਵਰਕ ਦੇ ਵਿੱਚ ਘੇਰਾ ਆ ਇਹਦਾ। ਪਲੇਨ ਜਿਹੜੀ ਆ ਉਹ ਇਹਦੇ ਨਾਲ ਇਹਦੀ ਬਾਟਮ ਹੈਗੀ ਆ। ਤੇ ਇਹਦੇ ਦੁਪੱਟੇ ਵੀ ਆ ਵੇਖੋ, ਦੁਪੱਟੇ ਤੇ ਸਾਰੇ ਤੇ ਵਰਕ ਆ ਇਹਦੇ ਤੇ, ਆ ਤੁਸੀਂ ਦੇਖ ਸਕਦੇ ਆ। ਦੁਪੱਟਾ ਵੀ ਸੇਮ ਕੱਟ ਵਰਕ ਦੇ ਵਿੱਚ ਬਣਿਆ ਹੈਗਾ। ਤੇ ਇਹ ਆਪਣੇ ਕੋਲੇ ਹੈਗਾ ਵਾ ਸੂਟ ਜੀ ਪੈਂਤੀ ਸੌ ਦੀ ਰੇਂਜ ਵਿੱਚ। ਤੇ ਇਹਦੇ ਵਿੱਚ ਵੀ ਆ ਬਹੁਤ ਸੋਹਣੀਆਂ ਸੋਹਣੀਆਂ ਹੋਰ ਸ਼ੇਡਸ ਪਈਆਂ, ਤੁਸੀਂ ਚੈੱਕ ਕਰ ਸਕਦੇ ਆ। ਆ ਲਓ ਜੀ, ਚੈੱਕ ਕਰੋ। ਜਿਹੜੀ ਸ਼ਰਟ ਆ ਉਹ ਸ਼ਿਫੋਨ ਫੈਬਰਿਕ ਦੇ ਵਿੱਚ ਹੈਗੀ ਆ ਤੇ ਜਿਹੜੀ ਆਪਣੇ ਕੋਲੇ ਆ ਬਾਟਮ, ਬਾਟਮ ਜਿਹੜੀ ਆ ਉਹ ਸ਼ਿਫੋਨ ਦੇ ਵਿੱਚ ਨਹੀਂ ਹੈਗੀ, ਇਹ ਹੈਗੀ ਆ ਦੂਜੇ ਵਾਲੇ ਫੈਬਰਿਕ ਦੇ ਵਿੱਚ ਆ। ਆ ਦੇਖੋ, ਔਰਗੈਂਜ਼ਾ ਫੈਬਰਿਕ ਤੇ ਆ, ਬਹੁਤ ਜ਼ਿਆਦਾ ਸੋਹਣਾ ਜਿਹੜਾ ਸੂਟ ਬਣਿਆ ਵਾ, ਤੁਸੀਂ ਚੈੱਕ ਕਰੋ। ਹੈਂਡ ਦੇ ਵਿੱਚ ਜਿਹੜਾ ਸਾਰਾ ਸੂਟ ਰੈਡੀ ਹੋਇਆ ਵਾ ਵੀ ਸ਼ੇਪ ਦੇ ਵਿੱਚ। ਹਾਂਜੀ, ਤੇ ਇਹ ਆਪਣੇ ਕੋਲੇ ਹੈਗਾ ਵਾ ਪੰਤਾਲੀ ਸੌ ਦੀ ਰੇਂਜ ਵਿੱਚ, ਪੰਤਾਲੀ ਸੌ ਦੀ ਰੇਂਜ ਵਿੱਚ ਹੈ ਜੀ ਇਹ ਸੂਟ। ਪਲੇਨ ਇਹਦੇ ਨਾਲ ਬਾਟਮ ਆ ਤੇ ਇਹਦਾ ਜਿਹੜਾ ਦੁਪੱਟਾ ਆ ਬਹੁਤ ਪਿਆਰਾ ਬਣਿਆ ਹੋਇਆ ਵਾ, ਤੁਸੀਂ ਚੈੱਕ ਕਰ ਸਕਦੇ ਆ। ਆ ਲਓ ਜੀ, ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ, ਪ੍ਰੋਪਰ ਲੇਸਿਸ ਕੀਤੀਆਂ ਗਈਆਂ ਆ, ਸੇਮ ਉਹੀ ਪ੍ਰਿੰਟ ਆ ਜੋ ਸ਼ਰਟ ਦੇ ਵਿੱਚ ਹੈਗਾ ਆ, ਠੀਕ ਹੈ ਜੀ। ਲੇਸ ਵੀ ਬਹੁਤ ਸੋਹਣੀ ਕੀਤੀ ਗਈ ਆ, ਪਰਲ ਵਾਲੀ ਜਿਹੜੀ ਲੇਸ ਆ ਉਹ ਇਹਦੇ ਤੇ ਕੀਤੀ ਗਈ ਆ। ਤੇ ਦੁਪੱਟੇ ਨੂੰ ਵੀ ਸਾਰੇ ਨੂੰ ਜਿਹੜਾ ਆ ਉਹਦੇ ਨਾਲ ਸਟੋਨ ਦੇ ਨਾਲ ਤੇ ਮਿਰਰ ਦੇ ਨਾਲ ਜਿਹੜਾ ਹਾਈਲਾਈਟ ਕੀਤਾ ਗਿਆ ਆ। ਇਹਦੇ ਵਿੱਚ ਇੱਕ ਆਪਣੇ ਕੋਲੇ ਸ਼ੇਡ ਹੋਰ ਹੈਗੀ ਆ, ਮੈਂ ਤੁਹਾਨੂੰ ਉਹ ਵੀ ਜਿਹੜੀ ਸ਼ੇਡ ਆ ਦਿਖਾ ਦਿੰਨੀ ਆ। ਆਹ ਦੇਖੋ ਜੀ, ਇੱਕ ਆਹ ਆਪਣੇ ਕੋਲੇ ਸ਼ੇਡ ਆ ਇਹਦੇ ਵਿੱਚ। ਇਹ ਆਪਣੇ ਕੋਲੇ ਹੈਗਾ ਪੰਤਾਲੀ ਸੌ ਦੀ ਰੇਂਜ ਵਿੱਚ, ਪੰਤਾਲੀ ਸੌ ਦੀ ਰੇਂਜ ਵਿੱਚ ਆ ਇਹ ਆਪਣੇ ਕੋਲੇ ਸੂਟ। ਹੁਣ ਮੈਂ ਤੁਹਾਨੂੰ ਸੂਟ ਦਿਖਾਉਣ ਲੱਗੀ ਹਾਂ ਪੂਰਾ ਗਰਲਿਸ਼ ਟਾਈਪ ਸੂਟ, ਇੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ ਨਾ। ਇਹ ਹੈਗਾ ਸੂਟ ਆਪਣੇ ਕੋਲੇ ਪਿਓਰ ਜਾਰਜਟ ਦੇ ਵਿੱਚ ਆ ਜੀ ਸੂਟ। ਆਹ ਵੇਖੋ, ਤੇ ਵਿੱਚ ਜਿਹੜੀਆਂ ਵਾ ਉਹ ਗੋਲਡਨ ਲਾਈਨਸ ਆ, ਆ ਤੁਸੀਂ ਚੈੱਕ ਕਰ ਸਕਦੇ ਆ, ਜਿੱਦਾਂ ਗੋਟਾ ਪੱਤੀ ਦੀਆਂ ਹੁੰਦੀਆਂ ਆ ਸੇਮ ਉਦਾਂ ਦੀਆਂ ਜੀ ਇਹ। ਤੇ ਇਹਦੇ ਨਾਲ ਇਹ ਸ਼ਰਟ ਏਦਾਂ ਆ ਤੇ ਜਿਹੜੀ ਇਹਦੀ ਬਾਟਮ ਹੈਗੀ ਆ, ਬਾਟਮ ਆ ਦੇਖੋ, ਪਲੇਨ ਬਾਟਮ ਆ ਇਹਦੇ, ਸੈਮੀ ਸਿਲਕ ਦੇ ਵਿੱਚ ਆ ਜੀ ਬਾਟਮ। ਤੇ ਪਿਓਰ ਪਿਓਰ ਜੱਟ ਦੇ ਵਿੱਚ ਇਹਦੀ ਹੈਗੀ ਸ਼ਰਟ। ਤੇ ਜਿਹੜਾ ਇਹਦਾ ਦੁਪੱਟਾ ਹੈਗਾ ਪ੍ਰਿੰਟਡ ਦੁਪੱਟਾ ਆ ਸਾਰਾ, ਉਹਨੂੰ ਹੈਂਡ ਦੇ ਨਾਲ ਜਿਹੜਾ ਹਾਈਲਾਈਟ ਕੀਤਾ ਗਿਆ ਆ, ਕੱਟ ਵਰਕ ਦੇ ਨਾਲ ਜਿਹੜਾ ਦੁਪੱਟਾ ਰੈਡੀ ਕੀਤਾ ਆ। ਜੋ ਇਹਦੇ ਵਿੱਚ ਯੂਜ਼ ਕੀਤਾ ਗਿਆ ਉਹ ਸਾਰਾ ਨਲਕੀ ਦਾ ਯੂਜ਼ ਹੋਇਆ ਇਹਦੇ ਵਿੱਚ। ਬਹੁਤ ਹੀ ਸੋਹਣਾ ਦੁਪੱਟਾ ਵਾ, ਤੁਸੀਂ ਚੈੱਕ ਕਰੋ, ਇੱਧਰ ਦੇਖੋ ਕਿੰਨਾ ਕਲਰਫੁਲ ਜਿਹਾ ਜਿਹੜਾ ਉਹ ਦੁਪੱਟਾ ਬਣਾਇਆ ਹੋਇਆ ਆ। ਆ ਦੇਖੋ, ਬਹੁਤ ਜ਼ਿਆਦਾ ਸੋਹਣਾ ਆ, ਬਿਲਕੁਲ ਐ ਡਿਫਰੈਂਟ ਜਿਹਾ ਯੂਨੀਕ ਜਿਹੇ ਕਨਸੈਪਟ ਦੇ ਨਾਲ ਇਹ ਰੈਡੀ ਕੀਤਾ ਗਿਆ ਆ। ਦੁਪੱਟਾ ਵੀ ਪੂਰਾ ਖੁੱਲਾ ਡੁੱਲਾ ਦੁਪੱਟਾ ਵਾ, ਦੁਪੱਟਾ ਇਹ ਵੀ ਨਹੀਂ ਆ ਕਿ ਛੋਟਾ ਦੁਪੱਟਾ ਆ, ਠੀਕ ਆ। ਇਹਦੇ ਵਿੱਚ ਇੱਕ ਹੋਰ ਤੁਹਾਨੂੰ ਕਲਰ ਜਿਹੜਾ ਉਹ ਮਿਲ ਜਾਏਗਾ ਤੇ ਇਹ ਆਪਣੇ ਕੋਲੇ ਹੈਗਾ ਆ ਛਿਆਲੀ ਸੌ ਦੀ ਰੇਂਜ ਵਿੱਚ। ਬਹੁਤ ਜ਼ਿਆਦਾ ਪਿਆਰਾ ਦੁਪੱਟਾ ਵਾ, ਇੱਧਰ ਦੇਖੋ।
ਆ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇੱਕ ਆਹ ਸ਼ੇਡ ਆਪਣੇ ਕੋਲੇ ਗ੍ਰੇ ਸ਼ੇਡ ਦੇ ਵਿੱਚ, ਇਹ ਆਪਣੇ ਕੋਲੇ ਹੈਗਾ ਛਿਆਲੀ ਸੌ ਦੀ ਰੇਂਜ ਵਿੱਚ। ਤੇ ਸ਼ੇਡਸ ਬਸ ਆਪਣੇ ਕੋਲ ਇਹੀ ਦੋ ਸ਼ੇਡਸ ਆ। ਜਿੰਨੇ ਵੀ ਲੈਣਾ ਹੈਗਾ ਆ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਆ। ਹੈਂਡ ਵਰਕ ਦੇ ਵਿੱਚ ਸਾਰਾ ਬਣਿਆ ਹੋਇਆ ਜੀ ਇਹ। ਇੱਕ ਹੋਰ ਮੈਂ ਤੁਹਾਨੂੰ ਜਿਹੜਾ ਪੀਸ ਦਿਖਾਉਣ ਲੱਗੀ ਆ, ਇਹ ਵੀ ਸ਼ਿਫੋਨ ਦੇ ਵਿੱਚ ਹੈਗਾ ਆ, ਪੈਂਤੀ ਸੌ ਦੀ ਰੇਂਜ ਵਿੱਚ ਆ। ਇਹ ਵੀ ਬਹੁਤ ਪਿਆਰਾ ਬਣਿਆ ਹੋਇਆ ਵਾ। ਆ ਦੇਖੋ ਜੀ, ਸਾਰੀ ਫਰੰਟ ਸ਼ਰਟ ਤੇ ਜਿਹੜਾ ਆ ਵਰਕ ਹੋਇਆ ਆ, ਬਹੁਤ ਸੋਹਣੇ ਜਿਹੜੇ ਰੋਜ਼ ਫਲਾਵਰਸ ਬਣੇ ਹੋਏ ਆ। ਵਰਕ ਵੀ ਬਹੁਤ ਜ਼ਿਆਦਾ ਬਰੀਕ ਹੋਇਆ ਆ, ਘੇਰਾ ਵੀ ਇਹਦਾ ਬਹੁਤ ਪਿਆਰਾ ਬਣਿਆ ਹੋਇਆ ਆ। ਠੀਕ ਹੈ ਜੀ, ਪਲੇਨ ਇਹਦੀ ਆ ਬਾਟਮ ਤੇ ਇਹਦਾ ਜਿਹੜਾ ਦੁਪੱਟਾ ਦੁਪੱਟਾ ਵੀ ਇਹਦਾ ਸ਼ਿਫੋਨ ਦਾ ਆ। ਦੁਪੱਟੇ ਤੇ ਵੀ ਸਾਰੇ ਤੇ ਵਰਕ ਆ। ਆਹ ਤੁਸੀਂ ਚੈੱਕ ਕਰ ਸਕਦੇ ਹੋ, ਦੁਪੱਟੇ ਸਾਰੇ ਤੇ ਹੀ ਵਰਕ ਆ, ਚੈੱਕ ਕਰੋ। ਇਹ ਵੀ ਆਪਣੇ ਕੋਲੇ ਹੈਗਾ ਵਾ ਪੈਂਤੀ ਸੌ ਦੀ ਰੇਂਜ ਵਿੱਚ। ਤੇ ਇਹਦੇ ਵਿੱਚ ਜਿਹੜੀ ਮੈਂ ਤੁਹਾਨੂੰ ਸ਼ੇਡਸ ਹੋਰ ਦਿਖਾ ਦਿੰਦੀ ਆ, ਬਹੁਤ ਕੂਲ ਕੂਲ ਡੀਸੈਂਟ ਜਿਹੇ ਇਹਦੇ ਵਿੱਚ ਕਲਰ ਹੈਗੇ ਆ। ਆ ਤੁਸੀਂ ਚੈੱਕ ਕਰ ਸਕਦੇ ਆ, ਬਹੁਤ ਸੋਹਣੀਆਂ ਜਿਹੜੀਆਂ ਸ਼ੇਡਸ ਅਵੇਲੇਬਲ ਨੇ ਇਹਦੇ ਵਿੱਚ। ਤੇ ਆਹ ਜਿਹੜਾ ਮੈਂ ਦੁਪੱਟਾ ਲਿਆ ਹੋਇਆ, ਇਹਦਾ ਕਲਰ ਹੈ ਹੀ ਬਹੁਤ ਜ਼ਿਆਦਾ ਸੋਹਣਾ ਆ, ਤੁਸੀਂ ਦੇਖ ਸਕਦੇ ਆ। ਪੈਂਤੀ ਸੌ ਦੀ ਰੇਂਜ ਵਿੱਚ ਆ ਜੀ ਆਪਣੇ ਕੋਲੇ ਇਹ। ਆ ਮੈਂ ਤੁਹਾਨੂੰ ਸੂਟ ਦਿਖਾਉਣ ਲੱਗੀ ਆ, ਹੈਂਡ ਵਰਕ ਦੇ ਵਿੱਚ ਸੂਟ ਬਣਿਆ ਆ, ਔਰਗੈਂਜ਼ਾ ਫੈਬਰਿਕ ਤੇ। ਬਹੁਤ ਸੋਹਣਾ ਜਿਹੜਾ ਇਹਦਾ ਨੈਕ ਬਣਿਆ ਹੋਇਆ ਵਾ, ਤੁਸੀਂ ਦੇਖ ਸਕਦੇ। ਇਹਦੇ ਵਿੱਚ ਨਲਕੀ ਤੇ ਸਿੱਪੀ ਦਾ ਯੂਜ਼ ਕੀਤਾ ਗਿਆ ਆ। ਇਹ ਆਪਣੇ ਕੋਲੇ ਹੈਗਾ ਆ ਸਾਢੇ ਬਤਾਲੀ ਸੌ ਦੀ ਰੇਂਜ ਵਿੱਚ ਆ। ਇਹਦੀਆਂ ਆਰਮਸ ਤੁਸੀਂ ਦੇਖ ਸਕਦੇ ਆ ਤੇ ਇਹਨਾਂ ਦੇ ਪੌਂਚਿਆਂ ਤੇ ਬਹੁਤ ਸੋਹਣਾ ਵਰਕ ਹੋਇਆ ਆ, ਚੈੱਕ ਕਰਿਓ ਜੀ। ਆ ਲਓ ਜੀ, ਇਹਦੇ ਪੌਂਚੇ ਦੇਖੋ, ਬਹੁਤ ਜ਼ਿਆਦਾ ਸੋਹਣੇ ਜਿਹੇ ਆ ਇਹਦੇ ਪੌਂਚੇ ਬਣੇ ਹੋਏ। ਤੇ ਦੁਪੱਟਾ ਇਹਦੇ ਨਾਲ ਔਰਗੈਂਜ਼ਾ ਦਾ ਦੁਪੱਟਾ ਆ। ਆ ਤੁਸੀਂ ਚੈੱਕ ਕਰ ਸਕਦੇ ਆ, ਆਹ ਦੁਪੱਟਾ ਆ। ਇਹ ਆਪਣੇ ਕੋਲੇ ਹੈਗਾ ਆ ਬਤਾਲੀ ਸੌ ਪੰਜਾਹ ਦੀ ਰੇਂਜ ਵਿੱਚ। ਤੇ ਇੱਕ ਆਪਣੇ ਕੋਲੇ ਹੋਰ ਸ਼ੇਡ ਹੈਗੀ ਆ। ਲਾ ਦੋ, ਲਾ ਦੋ, ਲਾ ਦੋ, ਲਾ ਦੋ, ਲਾ ਦੋ, ਲਾ ਦੋ। ਇਹ ਆਪਣੇ ਕੋਲੇ ਹੈਗਾ ਬਤਾਲੀ ਸੌ ਪੰਜਾਹ ਦੀ ਰੇਂਜ ਵਿੱਚ।